ਇਹ ਤਸਵੀਰਾਂ ਨੇ ਕਪੂਰਥਲਾ ਤਰਨਤਾਰਨ ਰਾਸ਼ਟਰੀ ਰਾਜਮਾਰਗ ਦੀਆਂ, ਜਿੱਥੇ ਸਵੇਰੇ ਸਾਢੇ ਛੇ ਤੋਂ ਸੱਤ ਵਜੇ ਦੇ ਵਿਚਕਾਰ ਇੱਕ ਤੇਜ਼ ਰਫ਼ਤਾਰ ਫਾਰਚੂਨਰ ਗੱਡੀ ਦੇ ਵੱਲੋਂ ਸਾਈਕਲ ਸਵਾਰ ਵਿਅਕਤੀ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ ਤੇ ਇਹ ਟੱਕਰ ਇੰਨੀ ਕੁ ਭਿਆਨਕ ਸੀ ਕਿ ਟੱਕਰ ਹੋਣ ਤੋਂ ਬਾਅਦ ਸਾਈਕਲ ਸਵਾਰ ਵਿਅਕਤੀ ਅੱਸੀ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ ਤੇ ਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਬਜ਼ੁਰਗ ਪਿਆਰਾ ਸਿੰਘ ਪੁੱਤਰ ਚੰਨਣ ਸਿੰਘ ਵਾਸੀ ਗੋਇੰਦਵਾਲ ਸਾਹਿਬ ਵਜੋਂ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਅਨੁਸਾਰ ਮ੍ਰਿਤਕ ਪਿਆਰਾ ਸਿੰਘ ਘਰਾਂ ਦੇ ਵਿੱਚ ਦੁੱਧ ਪਾਉਣ ਦਾ ਕੰਮ ਕਰਦਾ ਸੀ ਤੇ ਸਵੇਰੇ ਸੱਤ ਕੁ ਵਜੇ ਦੇ ਕਰੀਬ ਉਹ ਦੁੱਧ ਪਾ ਕੇ ਵਾਪਸ ਆ ਰਿਹਾ ਸੀ ਤੇ ਜਿਸ ਦੌਰਾਨ ਇਹ ਹਾਦਸਾ ਵਾਪਰਿਆ। ਤੇ ਇਸ ਹਾਦਸੇ ਦੇ ਵਿੱਚ ਜਦੋਂ ਉਹ ਆਪਣੇ ਘਰ ਵੱਲ ਨੂੰ ਮੁੜਨ ਲੱਗਿਆ ਤਾਂ ਸਾਹਮਣੇ ਤੇਜ਼ ਰਫ਼ਤਾਰ ਆ ਰਹੀ ਫੋਰਚੂਨ ਗੱਡੀ ਨੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਇਸ ਟੱਕਰ ਦੇ ਵਿੱਚ ਪਿਆਰਾ ਸਿੰਘ ਅੱਸੀ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ ਥਾਣੇ ਵਿੱਚ ਵੀ ਜਾ ਕੇ ਸ਼ਿਕਾਇਤ ਦਰਜ ਕਰਵਾਉਣੀ ਚਾਹੀ, ਪਰੰਤੂ ਉਹਨਾਂ ਨੇ ਪੁਲਿਸ ਦੇ ਦੇਰੀ ਨਾਲ ਪਹੁੰਚਣ ਦੇ ਵੀ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦੇ ਵੱਲੋਂ ਸਾਨੂੰ ਕੋਈ ਵੀ ਜ਼ਿਆਦਾ ਸਹਾਇਤਾ ਨਹੀਂ ਦਿੱਤੀ ਗਈ ਤੇ ਪੁਲਿਸ ਵੀ ਇੱਥੇ ਦੇਰੀ ਨਾਲ ਪਹੁੰਚੀ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਮਾਰਗ ਨੂੰ ਜਾਮ ਕਰਕੇ ਉੱਤੇ ਧਰਨਾ ਵੀ ਲਗਾ ਦਿੱਤਾ ਗਿਆ ਹੈ।
ਛੇ ਵਜੇ ਦਾ ਐਕਸੀਡੈਂਟ ਹੋਇਆ ਆ ਕੇਪੀਟੀ ਚੌਂਕ ਦੇ ਵਿੱਚ ਵੀ ਅਸੀਂ ਜਾ ਕੇ ਅੱਧਾ ਘੰਟਾ ਬੈਠੇ ਰਹੇ ਇਹਨਾਂ ਦੇ ਕੋਲ। ਇਹਨਾਂ ਨੇ ਸਾਨੂੰ ਕੁਝ ਵੀ ਜਵਾਬ ਨਹੀਂ ਦਿੱਤਾ। ਫਿਰ ਥਾਣੇ ਵੀ ਜਾ ਕੇ ਬੈਠੇ ਰਹੇ ਆ, ਉੱਥੇ ਮੁੰਸ਼ੀ ਦੇ ਕੋਲ ਵੀ ਅੱਧਾ ਪੌਣਾ ਘੰਟਾ ਉੱਥੇ ਸਾਨੂੰ ਇਹਨਾਂ ਨੇ ਬਾਹਰ ਛੱਡਿਆ। ਦੋ ਘੰਟੇ ਉਹ ਚੱਲੇ ਆ, ਇੱਥੇ ਕੋਈ ਪੁਲਿਸ ਨਹੀਂ ਗੀ ਆਈ। ਕਿੱਦਾਂ ਦਾ ਪ੍ਰਸ਼ਾਸਨ ਆ ਜੀ ਇਹ?
ਐਕਸੀਡੈਂਟ ਕਿੰਨਾ ਦਾ ਹੋਇਆ ਹੈ ਜੀ ਇਹ?
ਐਕਸੀਡੈਂਟ ਸਾਡੇ ਗੁਆਂਢੀ ਨੇ, ਸਾਡੇ ਮਾਮਾ ਜੀ ਲੱਗਦੇ ਆ,
ਪਿਆਰਾ ਸਿੰਘ।
ਕਿੰਨਾ ਚਿਰ, ਕਿੰਨੇ ਕੁ ਵਜੇ ਦਾ ਹਾਦਸਾ?
ਪਿਆਰਾ ਸਿੰਘ। ਇਹ ਸਾਢੇ ਛੇ ਵਜੇ ਦਾ ਜੀ।
ਸਾਢੇ
ਸਾਢੇ ਛੇ ਵਜੇ ਦਾ।
ਹਾਂਜੀ,
ਅੱਠ ਹੋ ਗਏ, ਦੋ ਘੰਟੇ ਹੋ ਗਏ, ਪੁਲਿਸ ਨਹੀਂ ਆਈ ਅਜੇ ਤੱਕ।
ਪੁਲਿਸ ਨੂੰ ਤੁਸੀਂ ਜਾਣਕਾਰੀ ਦਿੱਤੀ ਉਸ ਤੋਂ ਬਾਅਦ?
ਦੋ ਘੰਟੇ ਉਹ ਚੱਲੇ ਆ ਜੀ, ਹਾਲੇ ਤੱਕ ਕੋਈ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ।
ਅਜੇ ਤੱਕ ਪੁਲਿਸ ਨਹੀਂ ਆਈ।
ਠੀਕ ਹੈ ਜੀ।
ਫਿਰ ਥਾਣੇ ਵੀ ਜਾ ਕੇ ਅੱਧਾ ਘੰਟਾ ਉੱਥੇ ਬੈਠੇ ਰਹੇ ਆ ਪਹਿਲਾਂ ਪੁਲਿਸ ਵਾਲੇ ਇੱਧਰ ਨਾਕੇ। ਹਾਂਜੀ, ਕਸ਼ਮੀਰ ਸਿੰਘ।
ਨਾਮ ਕੀ ਹੈ ਜੀ ਆਪਣਾ? ਕਸ਼ਮੀਰ ਸਿੰਘ ਜੀ, ਕੀ ਮਾਮਲਾ ਹੋਇਆ?
ਹਾਂਜੀ, ਇਹ ਐਕਸੀਡੈਂਟ ਹੋਇਆ ਸਾਢੇ ਛੇ ਵਜੇ ਦਾ। ਪਹਿਲਾਂ ਨਾਕੇ ਤੇ ਦੱਸਿਆ, ਮੁੜ ਕੇ ਥਾਣੇ ਜਾ ਕੇ ਅੱਧਾ ਘੰਟਾ ਬੈਠੇ ਰਹੇ ਤਾਂ ਮੁੰਸ਼ੀ ਕਹਿੰਦਾ ਥਾਣੇਦਾਰ ਤਿਆਰ ਹੋਣ ਡਿਆ, ਤੇ ਉਹਨੇ ਤਿਆਰ ਹੀ ਪਤਾ ਨਹੀਂ ਕਿੰਨੇ ਵਜੇ, ਦਸ ਵਜੇ ਹੋਣਾ ਜਾ ਕੇ।
ਅੱਛਾ ਜੀ। ਨਾਕੇ ਤੋਂ ਕਿੰਨੀ ਕੁ ਦੂਰ ਹਾਦਸਾ ਵਾਪਰਿਆ ਇਹ?
ਨਾਕੇ ਤੋਂ ਬਿਲਕੁਲ ਲਾਗੇ ਹੀ ਆ ਕਿ ਵੱਡੇ ਕਿੱਲੇ ਡੇਢ ਕਿੱਲੇ ਦਾ ਬੰਦ ਸਾਰਾ, ਇੱਕ ਡੇਢ ਕਿੱਲੇ ਦਾ ਆ ਸਾਹਮਣੇ ਦਿਖਣ ਡਿਆ।
ਠੀਕ ਹੈ ਜੀ।
ਸੌ ਡੇਢ ਸੌ ਫੁੱਟ ਤੇ ਆ ਜੀ।
ਥਾਣੇ ਜਾਣ ਤੋਂ ਬਾਅਦ ਵੀ ਕੋਈ ਰਿਸਪੌਂਡ ਨਹੀਂ ਕੀਤਾ ਪੁਲਿਸ ਨੇ ਅਜੇ ਤੱਕ?
ਅਜੇ ਤੱਕ ਕੋਈ ਨਹੀਂ ਹੋਇਆ ਜੀ। ਸਾਢੇ ਛੇ ਵਜੇ ਦਾ ਐਕਸੀਡੈਂਟ ਹੋਇਆ, ਸਾਢੇ ਅੱਠ ਹੋ ਗਏ, ਤੁਸੀਂ ਵੇਖ ਲਓ ਟਾਈਮ।
ਠੀਕ ਹੈ।
ਇਹ ਤਸਵੀਰਾਂ ਨੇ ਕਪੂਰਥਲਾ ਤਰਨਤਾਰਨ ਰਾਸ਼ਟਰੀ ਰਾਜਮਾਰਗ ਦੀਆਂ, ਜਿੱਥੇ ਸਵੇਰੇ ਸਾਢੇ ਛੇ ਤੋਂ ਸੱਤ ਵਜੇ ਦੇ ਵਿਚਕਾਰ ਇੱਕ ਤੇਜ਼ ਰਫ਼ਤਾਰ ਫਾਰਚੂਨਰ ਗੱਡੀ ਦੇ ਵੱਲੋਂ ਸਾਈਕਲ ਸਵਾਰ ਵਿਅਕਤੀ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ ਤੇ ਇਹ ਟੱਕਰ ਇੰਨੀ ਕੁ ਭਿਆਨਕ ਸੀ ਕਿ ਟੱਕਰ ਹੋਣ ਤੋਂ ਬਾਅਦ ਸਾਈਕਲ ਸਵਾਰ ਵਿਅਕਤੀ ਅੱਸੀ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ ਤੇ ਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਬਜ਼ੁਰਗ ਪਿਆਰਾ ਸਿੰਘ ਪੁੱਤਰ ਚੰਨਣ ਸਿੰਘ ਵਾਸੀ ਗੋਇੰਦਵਾਲ ਸਾਹਿਬ ਵਜੋਂ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਅਨੁਸਾਰ ਮ੍ਰਿਤਕ ਪਿਆਰਾ ਸਿੰਘ ਘਰਾਂ ਦੇ ਵਿੱਚ ਦੁੱਧ ਪਾਉਣ ਦਾ ਕੰਮ ਕਰਦਾ ਸੀ ਤੇ ਸਵੇਰੇ ਸੱਤ ਵਜੇ ਦੇ ਕਰੀਬ ਉਹ ਦੁੱਧ ਪਾ ਕੇ ਵਾਪਸ ਆ ਰਿਹਾ ਸੀ ਤੇ ਜਿਸ ਦੌਰਾਨ ਇਹ ਹਾਦਸਾ ਵਾਪਰਿਆ। ਤੇ ਇਸ ਹਾਦਸੇ ਦੇ ਵਿੱਚ ਜਦੋਂ ਉਹ ਆਪਣੇ ਘਰ ਵੱਲ ਨੂੰ ਮੁੜਨ ਲੱਗਿਆ ਤਾਂ ਸਾਹਮਣੇ ਤੇਜ਼ ਰਫ਼ਤਾਰ ਆ ਰਹੀ ਫੋਰਚੂਨ ਗੱਡੀ ਨੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਇਸ ਟੱਕਰ ਦੇ ਵਿੱਚ ਪਿਆਰਾ ਸਿੰਘ ਅੱਸੀ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ ਥਾਣੇ ਵਿੱਚ ਵੀ ਜਾ ਕੇ ਸ਼ਿਕਾਇਤ ਦਰਜ ਕਰਵਾਉਣੀ ਚਾਹੀ, ਪਰੰਤੂ ਉਹਨਾਂ ਨੇ ਪੁਲਿਸ ਦੇ ਦੇਰੀ ਨਾਲ ਪਹੁੰਚਣ ਦੇ ਵੀ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦੇ ਵੱਲੋਂ ਸਾਨੂੰ ਕੋਈ ਵੀ ਜ਼ਿਆਦਾ ਸਹਾਇਤਾ ਨਹੀਂ ਦਿੱਤੀ ਗਈ ਤੇ ਪੁਲਿਸ ਵੀ ਇੱਥੇ ਦੇਰੀ ਨਾਲ ਪਹੁੰਚੀ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਮਾਰਗ ਨੂੰ ਜਾਮ ਕਰਕੇ ਉੱਤੇ ਧਰਨਾ ਵੀ ਲਗਾ ਦਿੱਤਾ ਗਿਆ ਹੈ।
ਛੇ ਵਜੇ ਦਾ ਐਕਸੀਡੈਂਟ ਹੋਇਆ ਆ ਕੇਪੀਟੀ ਚੌਂਕ ਦੇ ਵਿੱਚ ਵੀ ਅਸੀਂ ਜਾ ਕੇ ਅੱਧਾ ਘੰਟਾ ਬੈਠੇ ਰਹੇ ਇਹਨਾਂ ਦੇ ਕੋਲ। ਇਹਨਾਂ ਨੇ ਸਾਨੂੰ ਕੁਝ ਵੀ ਜਵਾਬ ਨਹੀਂ ਦਿੱਤਾ। ਫਿਰ ਥਾਣੇ ਵੀ ਜਾ ਕੇ ਬੈਠੇ ਰਹੇ ਆ। ਉੱਥੇ ਮੁੰਸ਼ੀ ਦੇ ਕੋਲ ਵੀ ਅੱਧਾ ਪੌਣਾ ਘੰਟਾ ਉੱਥੇ ਸਾਨੂੰ ਇਹਨਾਂ ਨੇ ਬਾਹਰ ਛੱਡਿਆ। ਦੋ ਘੰਟੇ ਉਹ ਚੱਲੇ ਆ, ਇੱਥੇ ਕੋਈ ਪੁਲਿਸ ਨਹੀਂ ਗੀ ਆਈ। ਕਿੱਦਾਂ ਦਾ ਪ੍ਰਸ਼ਾਸਨ ਆ ਜੀ ਇਹ?
ਐਕਸੀਡੈਂਟ ਕਿੰਨਾ ਦਾ ਹੋਇਆ ਹੈ ਜੀ ਇਹ?
ਐਕਸੀਡੈਂਟ ਸਾਡੇ ਗੁਆਂਢੀ ਨੇ, ਸਾਡੇ ਮਾਮਾ ਜੀ ਲੱਗਦੇ ਆ,
ਪਿਆਰਾ ਸਿੰਘ।
ਕਿੰਨਾ ਚਿਰ, ਕਿੰਨੇ ਕੁ ਵਜੇ ਦਾ ਹਾਦਸਾ?
ਪਿਆਰਾ ਸਿੰਘ। ਇਹ ਸਾਢੇ ਛੇ ਵਜੇ ਦਾ ਜੀ।
ਸਾਢੇ
ਸਾਢੇ ਛੇ ਵਜੇ ਦਾ।
ਹਾਂਜੀ,
ਅੱਠ ਹੋ ਗਏ, ਦੋ ਘੰਟੇ ਹੋ ਗਏ, ਪੁਲਿਸ ਨਹੀਂ ਆਈ ਅਜੇ ਤੱਕ।
ਪੁਲਿਸ ਨੂੰ ਤੁਸੀਂ ਜਾਣਕਾਰੀ ਦਿੱਤੀ ਉਸ ਤੋਂ ਬਾਅਦ?
ਦੋ ਘੰਟੇ ਉਹ ਚੱਲੇ ਆ ਜੀ, ਹਾਲੇ ਤੱਕ ਕੋਈ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ।
ਅਜੇ ਤੱਕ ਪੁਲਿਸ ਨਹੀਂ ਆਈ।
ਠੀਕ ਹੈ ਜੀ।
ਫਿਰ ਥਾਣੇ ਵੀ ਜਾ ਕੇ ਅੱਧਾ ਘੰਟਾ ਉੱਥੇ ਬੈਠੇ ਰਹੇ ਆ, ਪਹਿਲਾਂ ਪੁਲਿਸ ਵਾਲੇ ਇੱਧਰ ਨਾਕੇ। ਹਾਂਜੀ, ਕਸ਼ਮੀਰ ਸਿੰਘ।
ਨਾਮ ਕੀ ਹੈ ਜੀ ਆਪਣਾ? ਕਸ਼ਮੀਰ ਸਿੰਘ ਜੀ, ਕੀ ਮਾਮਲਾ ਹੋਇਆ?
ਹਾਂਜੀ, ਇਹ ਐਕਸੀਡੈਂਟ ਹੋਇਆ ਸਾਢੇ ਛੇ ਵਜੇ ਦਾ। ਪਹਿਲਾਂ ਨਾਕੇ ਤੇ ਦੱਸਿਆ, ਮੁੜ ਕੇ ਥਾਣੇ ਜਾ ਕੇ ਅੱਧਾ ਘੰਟਾ ਬੈਠੇ ਰਹੇ ਤੇ ਮੁੰਸ਼ੀ ਕਹਿੰਦਾ ਥਾਣੇਦਾਰ ਤਿਆਰ ਹੋਣ ਡਿਆ, ਤੇ ਉਹਨੇ ਤਿਆਰ ਹੀ ਪਤਾ ਨਹੀਂ ਕਿੰਨੇ ਵਜੇ, ਦਸ ਵਜੇ ਹੋਣਾ ਜਾ ਕੇ।
ਅੱਛਾ ਜੀ। ਨਾਕੇ ਤੋਂ ਕਿੰਨੀ ਕੁ ਦੂਰ ਹਾਦਸਾ ਵਾਪਰਿਆ ਇਹ?
ਨਾਕੇ ਤੋਂ ਬਿਲਕੁਲ ਲਾਗੇ ਹੀ ਆ ਕਿ ਵੱਡੇ ਕਿੱਲੇ ਡੇਢ ਕਿੱਲੇ ਦਾ ਬੰਦ ਸਾਰਾ, ਇੱਕ ਡੇਢ ਕਿੱਲੇ ਦਾ ਆ ਸਾਹਮਣੇ ਦਿਖਣ ਡਿਆ।
ਠੀਕ ਹੈ ਜੀ।
ਸੌ ਡੇਢ ਸੌ ਫੁੱਟ ਤੇ ਆ ਜੀ।
ਥਾਣੇ ਜਾਣ ਤੋਂ ਬਾਅਦ ਵੀ ਕੋਈ ਰਿਸਪੌਂਡ ਨਹੀਂ ਕੀਤਾ ਪੁਲਿਸ ਨੇ ਅਜੇ ਤੱਕ?
ਅਜੇ ਤੱਕ ਕੋਈ ਨਹੀਂ ਹੋਇਆ ਜੀ। ਸਾਢੇ ਛੇ ਵਜੇ ਦਾ ਐਕਸੀਡੈਂਟ ਹੋਇਆ, ਸਾਢੇ ਅੱਠ ਹੋ ਗਏ, ਤੁਸੀਂ ਵੇਖ ਲਓ ਟਾਈਮ।
ਠੀਕ।
City home news ਦੇ ਲਈ ਬਲਜੀਤ ਸਿੰਘ ਦੀ ਰਿਪੋਰਟ।